2-2.5 ਕੁਇੰਟਲ ਹੱਥ ਨੇ, 2-2.5 ਕੁਇੰਟਲ।
40-50 ਪਸ਼ੂ ਹੈ ਜਿਹੜੇ ਇਹਦੇ ਖੇਤ ਦੇ ਵਿੱਚ ਹੈ। ਇਹਦਾ ਇੱਕ ਬੰਦਾ ਇਹ ਤੇ
ਇਹ ਤਾਂ ਫਿਰ ਪਹਿਲੇ ਜ਼ਮਾਨੇ ਵਾਂਗੂ ਬੰਦੇ ਨੇ ਕਮਾਲ ਕਰਤੀ।
ਇਹਦਾ
ਅਸੀਂ ਪਹਿਲਾਂ ਜੱਟਾਂ ਦੇ ਹੁੰਦੇ ਤੇ ਸੀਰੀ।
ਆਪਣੇ ਚੋਂ ਇੱਥੋਂ ਜਿੰਨੇ ਵੀ ਇੱਥੋਂ ਸਾਰੇ ਬੰਦੇ ਆ ਜਿੰਨੇ, ਹਰੇਕ ਦੇ ਕੋਲੇ ਵੀਡੀਓ ਆਉਂਦੀ ਹੋਣੀ ਇਹਦੀ।
ਆਉਂਦੀ ਆ ਬਈ, ਵੇਹਨੇ ਆ ਰੋਜ਼।
ਮੱਟਦਾਦੂ ਵਾਲੇ ਦੀ।
ਮੈਂ ਤਾਂ ਬਹੁਤ ਵੇਹਨਾ ਬਾਈ ਦੇ ਵੀਡੀਓ।
ਵੀ ਹਰੇਕ ਬੰਦੇ ਕੋਲੇ ਆਉਂਦੀ ਆ ਰਾਜੂ ਮੱਟ ਦੀ। ਰਾਜਵੀਰ।
ਇਹ ਬਾਬਾ ਜੀ, ਅਸੀਂ ਪਹਿਲਾਂ ਸੀਰੀ ਹੁੰਦੇ ਜ਼ਿਮੀਂਦਾਰਾਂ ਦੇ, ਬਾਜਰਾ ਹੁੰਦਾ ਸੀ, ਵੱਢ ਕੇ ਲਿਆਉਂਦੇ, ਇੱਕ ਉੱਠ ਲੱਦ ਕੇ, ਉੱਠ ਲੱਦਿਆ ਕਰਦੇ ਪਹਿਲਾਂ, ਮੈਂ ਵੀ ਲੱਦੇ ਨੇ।
ਜੀ। ਹਾਂ, ਉੱਥੋਂ ਦਾ
ਤੇ ਇੱਕ ਪਾਸੇ ਜੋੜੀ ਬਲਦਾਂ ਦੀ, ਇੱਕ ਪਾਸੇ ਬੋਤਾ ਬਿੰਡੀ ਪਾ ਕੇ ਜੋੜਿਆ, ਉਹਨੂੰ ਫਿਰ ਹੱਥ ਨੇ ਬਿਠਾ ਕੇ ਵਾਢੇ 'ਚ ਲੱਦਦੇ। ਹਕੀਕਤ ਗੱਲ ਪੱਕੀ ਹੈ ਜੀ।
ਸੱਚੀ।
ਇੱਕ ਉੱਠ ਅਸੀਂ ਫਿਰ ਟੋਕਾ ਕੁੱਟਦੇ, ਜੱਟ ਜ਼ਿਮੀਂਦਾਰ ਕਹਿੰਦੇ ਟੋਕਾ ਕੁੱਟੋ, ਰਾਤ ਦੇ ਤਾਂ ਸਾਨੂੰ 10 ਉੱਥੇ ਹੀ ਵੱਜ ਜਾਂਦੇ ਸੀ ਭਰਾਵਾ।
ਇਹ ਟੋਕਾ ਅੱਜ ਵੀ ਕੁੱਟੀ ਜਾਂਦਾ ਤੁਹਾਡੇ ਦਾ।
ਇਹ ਇਨਸਾਨ ਦੀ ਮੈਂ ਉਹੀ ਗੱਲ ਯਾਦ ਆ ਗਈ ਵੀ ਟੋਕਾ ਜਿਹੜਾ ਇਹ ਇਨਸਾਨ ਅੱਜ ਕੁੱਟਦਾ ਹੈ, ਤਾਂ ਇਨਸਾਨ ਨੂੰ ਬਿਮਾਰੀ ਦੀ ਕੋਈ ਨਹੀਂ, ਡੌਲਿਆਂ 'ਚ ਵੀ ਜਾਨ ਹੈ ਜਵਾਨ ਦੇ। ਫਰਕ ਕਰੀਏ ਅਸੀਂ ਨੇ।
ਇਹ ਜਿਹੜਾ ਮੱਟਦਾਦੂ ਦਾ ਰਾਜਵੀਰ ਹੈ, ਇਹਦੇ ਖੇਤ ਦੇ ਵਿੱਚ ਜਾ ਕੇ ਦੇਖ ਲਓ, ਇਹਦਾ ਖੇਤ ਦੇ ਵਿੱਚ ਫਾਰਮ ਹੈ।
ਅੱਛਾ ਜੀ,
ਹਾਂ।
ਇਹ ਵੀਡੀਓ ਆਪਦੀਆਂ ਜਦੋਂ ਕੰਮ ਕਰਦੇ ਦੀਆਂ ਪਾਉਂਦਾ, ਇਹ ਨਹੀਂ ਕਿ ਵੀ ਫੁਕਰੀਆਂ ਮਾਰਦਾ।
ਅੱਛਾ।
ਇਹ ਸੱਚਾਈ ਹੈ ਦੀ ਵੀਡੀਓ ਸਾਰੀ ਵੇਖੀ ਆ।
ਇਹਦੀਆਂ ਖੇਤ ਦੀਆਂ ਵੀਡੀਓ ਆਪਦੇ ਖੇਤ ਦੇ ਫਾਰਮ ਦੇ ਵਿੱਚ ਜਿੰਨੇ ਵੀ ਇਹਦੇ ਮੰਨ ਲਓ ਵੀ 35-40 ਨਗ ਇਹਦੇ ਕੋਲੇ ਹਰ ਦਮ ਹੁੰਦੇ ਆ
ਹਾਂ, ਰਹਿੰਦੇ 30 ਬੰਦੇ।
ਤੇ ਬਾਕੀ ਹੁਣ ਆਪਾਂ ਇੱਕ ਬੱਕਰੀਆਂ ਦੇ ਮੁੱਦੇ ਤੇ ਨਹੀਂ ਜਾਂਦੇ, ਖੜੇ ਬੱਕਰੀਆਂ ਦੀ ਮੰਡੀ 'ਚ ਆ।
ਵਿੱਚ।
ਜਿਹੜੀ ਸਾਡੀ ਆਉਣ ਵਾਲੀ ਨਵੀਂ ਪਨੀਰੀ ਹੈ, ਕੋਈ ਤਾਂ ਜਾਂਦਾ ਜਿੰਮ ਕਰਨ, ਕੋਈ ਜਾਂਦਾ ਕੁਸ਼ਤੀਆਂ ਕਰਨ, ਕੋਈ ਖਾੜੇ 'ਚ ਜ਼ੋਰ ਕਰਦਾ। ਮੈਂ ਤਾਂ ਇਹ ਕਹਿਣਾ ਵੀ ਜਿਵੇਂ ਬਾਈ ਕੁੱਟਦਾ ਟੋਕਾ, ਤੁਸੀਂ ਰੋਜ਼ ਟੋਕਾ ਹੀ ਕੁੱਟਿਆ ਕਰੋ ਪਤੰਦਰੋ, ਹੱਥੀਂ ਇੱਕ ਇੱਕ ਮਸ਼ੀਨ ਲਾ ਲਓ ਉਹਦੇ ਘਰੇ, ਦੋ ਦੋ ਮਸ਼ੀਨਾਂ ਬੰਨ ਲਓ, ਦੋ ਦੋ ਮੈਸਾਂ ਬੰਨ ਲਓ, ਤੁਹਾਡੇ 'ਚ ਨਾ ਕੋਈ ਬਿਮਾਰੀ ਲੱਗੇ ਤੁਹਾਨੂੰ, ਨਾਲੇ ਤੁਹਾਡੇ 'ਚ ਜਾਨ ਬਣੂਗੀ, ਨਾਲੇ
ਭਾਲਦਾ ਟੋਕਾ ਬਾਹਰ
ਇਹਦੇ ਕੋਲੇ ਆ ਜਿਵੇਂ ਲੱਖੇ ਦੇ ਜਾਨਵਰ ਆ, ਲੱਖੇ ਕੋਲੇ ਜਾਨਵਰ ਹੈ, ਐਸ ਦੁਕਾਨੀਆਂ ਹੀ ਬੱਕਰੀਆਂ ਬਾਈ ਤੇ ਕੋਲੇ ਐਡੀਆਂ ਐਡੀਆਂ ਬੱਕਰੀਆਂ, ਇਦੋਂ ਵੀ ਚੰਗੀਆਂ ਬੱਕਰੀਆਂ ਇਹਦੇ
ਟੋਕਾ ਕੁੱਟਿਆ ਕਰੋ।
ਆ ਚੰਗੀਆਂ ਵੇ।
ਕੋਲੇ।
ਚਲੋ ਜੀ, ਤਾਂ ਇਹਨੇ ਮਿਹਨਤ ਕਰੀ ਹੈ, ਬੱਕਰੀਆਂ ਪੱਠਾਂ ਪਾਲ ਕੇ ਕੱਦ ਕਰਾਏ ਨੇ ਤੇ ਚੰਗੀਆਂ ਲੈ ਕੇ ਆਉਂਦਾ ਅਗਲਾ ਬਰੀਡਾਂ, ਬਰੀਡਾਂ ਦੇ ਰਹਿ ਗਏ ਮੁੱਲ।
ਹਾਂ, ਇਹਦਾ ਪਿੱਛੇ ਜੇ ਚਲੋ ਆਪਾਂ ਅਫਸੋਸ ਕਰਦੇ ਆ, ਬੱਕਰਾ ਗੁਜ਼ਰ ਗਿਆ
ਹੁਣ ਬਾਬਾ ਜੀ ਚੱਲ ਬਾਈ ਖੜਾ, ਚਾਚਾ ਖੜਾ, ਗੱਲਾਂ ਕਰੀ ਜਾਂਦੇ ਆ। ਜੇ ਪਰਖ ਨਿਰਖ ਤੋਂ ਬਿਨਾਂ ਇਹਨੂੰ ਹੱਥ ਨਹੀਂ ਪੈਂਦਾ। ਜੇ ਆਪਾਂ ਕਹੀਏ ਨਾ ਆਪਾਂ ਨੇ ਇਹਨੂੰ ਪਾ ਲਾਂਗੇ ਚਾਚਾ, ਉਹ ਨਿਰਖ ਨਾਲ ਹੀ ਉਹ ਜੋੜੀ ਕੱਢੀ ਆ ਭੇਡਾਂ ਦੀ। ਵੇਖ ਚਾਚਾ, ਮਾਰ ਕੇ ਧਿਆਨ ਮਾਰ, ਇੱਕ ਨਿਰਖ ਦੀ ਗੱਲ।
ਪਿਓਰ ਮੁੰਜਲਾਂ ਨੇ, ਮੈਨੂੰ ਪਤਾ ਪਿਓਰ ਮੁੰਜਲਾਂ ਨੇ ਤੇ ਪੇਟੂ ਗੱਭਣਾਂ ਨੇ, ਪਿਓਰ ਮੁੰਜਲ ਮਾਲ ਹੈ ਇਹ, ਤਾਂ ਹੀ ਤੈਨੇ 28-27 ਹਜ਼ਾਰ ਲਾਇਆ, ਕਿਸੇ ਗੱਲ ਤੇ ਲਾਇਆ।
ਹਾਂ, ਗੱਬਣਾ ਨੇ ਮਾਲ ਲਾਇਆ, ਗੱਲ ਤੇ ਲਾਇਆ, ਨਹੀਂ ਤਾਂ ਭੇਡ 8000 ਦੀ ਮਿਲੀ ਜਾਂਦੀ।
ਐ ਤਾਂ ਉੱਥੇ ਇੱਕ ਜਮਨਾਪੁਰੀ ਖੜੀ ਆ, ਉਹਨੂੰ ਹੱਥ ਨਹੀਂ ਤੇ ਪਾਇਆ।
ਪਾਇਆ
ਜਮਨਾਪੁਰੀ ਸੋਹਣੀ ਜ਼ਰੂਰ ਹੁੰਦੀ ਹੈ, ਪਰ ਦੁੱਧ ਨਹੀਂ ਉਹਦੇ ਥੱਲੇ ਹੁੰਦਾ, ਬੱਚਾ ਨਹੀਂ ਅਸਲ ਪਾਲਦੀਆਂ।
ਹੁੰਦਾ।
ਮੇਰੇ ਘਰੇ ਜਮਨਾਪੁਰੀ ਖੜੀਆਂ ਨੇ 60।
ਹਾਂ,
ਰਾਜੂ, ਸਾਰੇ ਬੰਦੇ ਲੰਘ ਗਏ ਤੜਕੇ ਦੇ, ਆਪਣੇ ਭਰਾ ਮੀ ਆਏ ਸੀਗੇ, ਸਾਰੇ ਲੰਘ ਗਏ, ਸਾਰੇ ਮੁੱਲ ਆ ਗਏ। ਮੈਂ ਕਿਹਾ ਆਪਣੇ ਭੁਗਦੀ ਆਪਾਂ ਲੈ ਲਈ ਬੱਕਰੀ ਇੱਥੋਂ ਲਈ।
ਓਏ ਲਾਲਾਂ ਦੀ ਸਾਰ ਕਿਸੇ ਕਿਸੇ ਨੂੰ ਹੁੰਦੀ ਹੈ,
ਹਾਂ, ਹੁਣ ਆ ਭਰਾ ਨੇ ਕਿਵੇਂ ਅੱਜ ਬੱਕਰੀ ਚੰਗੀ ਆ,
ਹੁੰਦੀ ਆ ਕਿ ਲਾਲਾ ਕਾ ਵਪਾਰੀ ਆਏ ਨੇ ਤੇਰੀ ਰੋਟ ਕਲੇ।
ਲਾਲਾਂ ਦੇ ਉੱਤੋਂ ਦੀ ਲਾਲ ਲਤੜ ਕੇ ਦੁਨੀਆ ਚਲੀ ਜਾਂਦੀ ਹੈ।
ਹਾਂ,
ਇਹ ਕਿਸੇ ਨੂੰ ਪਰਖਾਂ ਨੇ ਨਾ ਚੀਜ਼ਾਂ ਦੀਆਂ
ਇਹਦਾ ਮਾੜੀ ਬੱਕਰੀ ਦਾ ਮਾੜੀ ਬੱਕਰੀ ਤੇ ਖੜਦਾ ਨਹੀਂ ਵਾਲਾ ਰੇਕ ਜੀ।
ਹੈਂ।
ਨਹੀਂ ਕਰਦਾ, ਨਹੀਂ ਕਰਦਾ।
ਹਾਂਜੀ,
ਪਰ ਕਰ ਇਹਦੀ ਜਿਹੜੀ ਹੈ ਰਾਜਵੀਰ ਦੀ ਵੀ ਇਹੀ ਗੱਲ ਹੈ, ਜਿਹੜੀ ਆਪਦੀ ਵੀਡੀਓ 'ਚ ਹੈ ਵੀ ਨੌਲੇਜ ਨਾਲ ਜਿਹੜਾ ਕਿਸੇ ਗਰੀਬ ਨੇ ਖਬਰਾਂ ਕਿਵੇਂ ਪੈਸੇ ਇਕੱਠੇ ਕਰੇ ਹੁੰਦੇ ਆ ਤੇ ਉਸ ਨੂੰ।
ਐਵੇਂ ਐਵੇਂ ਇਹ ਸੱਚੀ।
ਸਭ ਤੋਂ ਵੱਡੀ ਗੱਲ ਪਤਾ ਕੀ ਆ, ਤੁਹਾਨੂੰ ਮੈਂ ਦੱਸਦਾ।
ਨਹੀਂ ਵੀਰੇ, ਉਹ ਵੀਡੀਓ ਕਰ ਰਿਹਾ ਹੈਗਾ ਕਿ ਸੌਦਾ ਕਰਾ ਰਿਹਾ ਸੀਗਾ।
ਜਿਵੇਂ ਆਪਣਾ ਪਹਿਲਾਂ ਵਪਾਰ ਨਹੀਂ ਹੁੰਦਾ ਸੀਗਾ, ਪਹਿਲਾਂ ਹਰ ਇੱਕ ਘਰੋਂ ਸਰਦਾ ਵਰਦਾ ਹੁੰਦਾ ਸੀ ਤੇ ਲੋਕਾਂ ਨੂੰ ਸ਼ੌਂਕ ਹੁੰਦਾ ਸੀ ਬਾਹਰ ਅੰਦਰ ਜਾਣ ਦਾ।
ਕੋਈ ਨਾ ਕਰ ਲਿਓ, 5 ਮਿੰਟਾਂ ਲਾ ਲਓ। ਅੱਜ ਜੋਗੇ ਵਾਲਾ ਮੰਡੀ ਆ ਬਾਈ ਜੀ।
ਅੱਜ ਕੱਲ੍ਹ ਜਿਹੜੇ ਨਵੇਂ ਆ ਮੇਰੇ ਵਰਗੇ ਨੇ, ਮੇਰੇ ਵਰਗੇ 100 ਬੰਦੇ ਲਾ ਲਓ, 100 ਦੇ ਵਿੱਚੋਂ 10 ਜਵਾਕ ਬਾਹਰ ਜਾਂਦੇ, 90 ਜਾਂ ਤਾਂ ਫੋਨ ਦੇ ਕੀੜੇ ਬਣ ਗਏ ਤੇ ਜਾਂ ਬਸ ਹੋਸਟਲਾਂ ਜੋਗੇ ਤੇ ਬਾਹਰਲੇ ਕਾਲਜਾਂ ਜੋਗੇ ਰਹਿ ਗਏ। ਪਹਿਲਾਂ ਹਰ ਇੱਕ ਨੂੰ ਪਰਖ ਹੁੰਦੀ ਸੀ ਜਾਨਵਰ। ਹੁਣ ਕਈ ਵਾਰੀ ਬੰਦਾ ਹੋਰ ਪਾਸਿਓਂ ਧੱਕੇ ਖਾ ਕੇ ਮੰਡੀ 'ਚ ਆ ਗਿਆ, ਆਪਾਂ ਨੂੰ ਪਤਾ ਲੱਗ ਗਿਆ ਯਾਰ ਵੀ ਉਹ ਬੰਦੇ ਨੇ ਜਾਨਵਰ ਲੈਣਾ। ਜਿਵੇਂ ਜਾਲ ਬਣਿਆ ਹੁੰਦਾ ਵੀ ਤੂੰ ਇੰਨੇ ਲਾ ਦੀ, ਇੰਨੇ ਲਾ ਦੀ, ਮੰਡੀਆਂ ਦੇ ਵਿੱਚੋਂ ਕੱਲੀ ਆਹ ਚੀਜ਼ ਨਿਕਲ ਜੇ। ਜਿਵੇਂ ਹੁਣ ਰਾਜੂ ਸੌਦੇ ਕਰਾਉਂਦਾ, ਆਪਾਂ ਵੇਹਨੇ ਸਾਰੇ ਵੇਹਨੇ। ਮੈਂ ਕਹਿ ਦੇਣਾ, ਮੈਂ ਛੋਟਾ ਨਹੀਂ ਹੁੰਦਾ, ਜੇ ਮੈਂ ਕਹਿ ਤਾਂ ਮੈਂ ਵੇਹਨਾ, ਵੇਖ ਲਈਦਾ, ਸਿੱਖਦੇ ਆ ਕੁਛ। ਇਹਦੀਆਂ ਚੰਗੀਆਂ ਵੀ ਸਿੱਖਦੇ ਆ, ਇਹਦੀਆਂ ਮਾੜੀਆਂ ਵੀ ਸਿੱਖਦੇ। ਜਦੋਂ ਇਹ ਸ਼ੁਰੂ ਸ਼ੁਰੂ ਚ ਲੱਗਿਆ ਸੀ, ਉਦੋਂ ਵੀਡੀਓ ਬਣਦੀਆਂ ਸੀ, ਇਹਨੂੰ ਐ ਹੋ ਗਿਆ ਮੈਂ ਲੋਕਾਂ 'ਚ ਪ੍ਰਚਾਰ ਹੁੰਦਾ, ਬਹੁਤ ਗਲਤੀਆਂ ਹੋ ਜਾਂਦੀਆਂ ਬੰਦਿਆਂ ਤੋਂ ਦੀਆਂ।
ਨਹੀਂ, ਵੈਸੇ ਇੱਕ ਮਿੰਟ ਥੋੜੀ ਗੱਲ ਰੋਕਦਾ।
ਹਾਂ,
ਇਸ ਚੀਜ਼ ਨੂੰ ਜਿਹੜਾ ਮੀਡੀਆ ਨੇ ਜਿਹੜਾ ਬੱਕਰੀ ਨੂੰ ਪ੍ਰਫੁੱਲਤ ਕਰਨ ਵਾਲੇ ਵੀ ਇਹੀ ਲੋਕ ਨੇ
ਸਾਰਾ ਕੁਝ ਹੀ ਹੁੰਦਾ। ਮੈਂ ਤੁਹਾਨੂੰ ਦੱਸਦਾ ਗੱਲ,
ਜਿਹੜੇ ਇਹ ਜਿਹੜਾ ਚੈਨਲ ਹੈ, ਜਿਵੇਂ ਮੰਨ ਲਓ ਵੀ ਡਾਕਟਰ ਸਾਹਿਬ ਨੇ ਜਿਵੇਂ ਬੱਕਰੀਆਂ ਦੇ ਉੱਤੇ ਲੋਕਾਂ ਨੂੰ ਸਿਖਾਇਆ ਜਾਂ ਦੱਸਿਆ, ਜਿਵੇਂ ਤੁਸੀਂ।
ਤੁਹਾਡੇ ਕੰਮ ਨਾਲੋਂ ਵੱਧ ਲੋਕ ਤੁਹਾਡੇ ਚਿਹਰੇ ਨਾਲ ਭੱਜਣਗੇ। ਜੇ ਇਹਨੇ ਹੁਣ ਆਪਦਾ ਬਾਈ ਨੇ ਰੁਤਬਾ ਅੱਗੇ ਨਾਲੋਂ ਚੰਗਾ ਕਰਿਆ, ਪਹਿਲਾਂ ਕਿਸੇ ਜਿਵੇਂ ਇਹਨੇ ਲੋਕਾਂ ਇਹਨੂੰ ਪਤਾ ਲੱਗ ਗਿਆ ਦੁਨੀਆ ਮੈਨੂੰ ਪਿਆਰ ਕਿੰਨਾ ਕਰਦੀ। ਇਹ ਨਹੀਂ ਲੱਗਿਆ ਜੀ?
ਜੀ ਸੌੜਾ ਜੇ ਮੈਂ ਤੀ ਅਣਜਾਣ, 2 ਮਿੰਟ ਗੱਲ ਕਰਦਾ ਜੀ ਤੁਹਾਡੀ ਰਾਜਵੀਰ ਜੀ।
ਜਿੱਥੇ ਤੁਸੀਂ ਖੜੇ ਹੁੰਦੇ ਇਕੱਠ ਹੁੰਦਾ। ਹਾਂ,
ਉਦੋਂ ਮੈਂ ਤੀ ਅਣਜਾਣ, ਰੋਹੀ ਦਾ ਉੱਲੂ ਸੀ ਜਮਾ ਨਿਰਾ।
ਮੈਂ ਤੁਹਾਨੂੰ ਦੱਸੀ ਜਾਂਦਾ।
ਜਦ ਮੈਨੂੰ 2017 ਚ ਡਾਕਟਰ ਨੇ ਲੈ ਕੇ ਆਏ ਮੰਡੀਆਂ ਦੇ ਵਿੱਚ, ਮੈਨੂੰ ਬੋਲਣ ਦਾ ਪਤਾ ਨਹੀਂ, ਮੈਨੇ ਇੱਜੜ ਚਾਰੇ ਨੇ, ਮਾਲ ਚਾਰੇ ਨੇ।
ਹਾਂ, ਪਤਾ।
ਮੇਰੇ ਮਾਪੇ ਦਾ ਮੰਜੇ ਹੀ ਬਾੜੇ 'ਚ ਸੀ, ਮੈਂ ਬਾੜੇ 'ਚ ਜੰਮਿਆ ਹਾਂ। ਅਨਪੜ੍ਹ ਇਨਸਾਨ ਆ, ਮੈਨੂੰ ਕੋਈ ਪਤਾ ਨਹੀਂ ਚੜ੍ਹਦੀ ਉਤਰਦੀ ਦਾ। ਇਹ ਗਲਤੀ ਮੰਨਦੇ ਆ ਅਸੀਂ।
ਹਾਂ ਹਾਂ,
ਹੁਣ ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ ਫਿਰ ਕੇ ਜੋ ਸੋਸ਼ਲ ਮੀਡੀਆ ਸਾਡੇ ਆ ਬਾਈ ਹੋਰੀ ਖੜੇ ਨੇ, ਹੁਣ ਮੈਨੂੰ ਦੁਨੀਆ ਦਾ ਪਤਾ ਲੱਗਿਆ। ਹੁਣ ਅਸੀਂ ਸਮਝ ਸੋਚ ਨਾਲ ਵੀਡੀਓ ਪਾਉਣੀ ਹੈ ਵੀ ਕਿਵੇਂ ਬੋਲਣਾ ਹੈ, ਕਿਵੇਂ ਵੀਡੀਓ ਪਾਉਣੀ ਹੈ, ਕਿਵੇਂ ਉਹਨੂੰ ਕੱਟ ਕੇ ਬਣਾਉਣੀ ਹੈ।
ਪਤਾ ਕੀ ਗੱਲ ਆ, ਲੋਕਾਂ ਕੋਲੇ ਪੈਸਾ ਲਾਉਣ ਦੀ ਕਮੀ ਹੈ ਨਹੀਂ,
ਇਹਦੇ 'ਚ
ਨਹੀਂ, ਜਿਹੜੀ ਬੋਲਣ ਨਾਲ ਨਹੀਂ, ਮੈਂ ਬੋਲਣ ਨਾਲ ਨਹੀਂ, ਜਿਹੜੀ ਇਨਸਾਨ ਇਹ ਜਿਹੜੀ ਗੱਲ
ਪੈਸਾ ਹਰ ਇੱਕ ਕੋਲੇ ਹੈਗਾ।
ਕੀ ਚਾਹੀਦਾ ਓਏ?
ਕਰਦਾ ਨਾ ਵੀ ਜਿਹੜੇ ਅਣਜਾਣ ਬੰਦਿਆਂ ਦਾ ਗੱਲ ਨਾ ਘੁੱਟੋ ਤੁਸੀਂ।
ਨਹੀਂ ਹੁਣ ਜੇ ਮੈਂ ਕਹਦਾ ਵੀ ਮੈਂ ਆਪਦਾ ਰੁਤਬਾ ਅੱਜ ਬਣਾ ਲਿਆ, ਅੱਜ ਨਹੀਂ ਬਣਿਆ। ਮੈਨੂੰ 8 ਸਾਲ ਹੋ ਗਏ।
ਠੀਕ ਹੈ,
ਮੈਂ ਅੱਜ ਕਹਿੰਦਾ ਮੇਰੇ ਤੋਂ 8 ਸਾਲ ਪਹਿਲਾਂ ਵੀ ਕਿਸੇ ਨਾਲ ਠੱਗੀ ਠੋਰੀ ਹੋਈ ਆ, ਉਹਦੀ ਦੁੱਗਣੀ ਭਰਪਾਈ ਕਰਦਾ।
ਠੀਕ, ਹਾਂ
ਮੈਂ ਕਿਸੇ ਨੂੰ ਬੱਚਾ ਦਿੰਦਾ, ਮੈਂ ਕਹਿੰਦਾ ਵੀ ਅੰਨਾ ਆ ਜੇ ਅੱਖਾਂ ਤੋਂ, ਜਿਹੜਾ ਮੁੱਲ ਅੱਜ ਕੀਤਾ ਉਹੀ ਮੇਰਾ 3 ਮਹੀਨਿਆਂ ਬਾਅਦ ਆ। ਮੈਂ ਲੈਣਾ ਪੈਸੇ ਤੁੰਨ ਕੇ ਜਮਾ, ਤੁੰਨ ਕੇ ਲਈ ਦੇ ਜਮਾ।
ਠੀਕ ਹੈ, ਹੱਕ ਬਣਦਾ।
ਨਹੀਂ ਸਹੀ ਹੈ।
ਮੈਂ ਕਹਿੰਦਾ ਜਮਾ ਤੁੰਨ ਕੇ ਲੈਣਾ, ਪਰ ਉੱਥੇ ਕੀ ਕਹਿੰਦਾ, ਮੈਂ ਕਹਿੰਦਾ ਵੀ ਮੇਰੀ ਨਾ ਬਣੀ, ਸਾਲ ਨੂੰ ਨਾ ਬਣੀ, 2 ਸਾਲਾਂ ਨੂੰ, 5 ਸਾਲਾਂ ਨੂੰ ਨਾ ਬਣੀ, ਮੇਰਾ 2 ਮਹੀਨਿਆਂ ਦਾ ਬੱਚਾ ਹੈਗਾ, 5 ਸਾਲਾਂ ਬਾਅਦ ਮੇਰਾ ਪੁੱਠਾ ਹੁੰਦਾ।
ਚੀਜ਼ ਤਾਂ ਹੁੰਦੀ ਉਹ। ਵਾਪਸ।
ਬਾਈ ਹੈਂਡ ਪੈਸੇ ਤੁਹਾਡੇ ਪੁੱਠੇ ਨਹੀਂ, ਸਿੱਧੀ ਗੱਲ।
ਇੱਕ ਗੱਲ ਮੈਂ ਹੋਰ ਕਹਿਣਾ, ਵਿੱਚ ਬਾਈ ਮੈਨੂੰ ਕਈ ਕਹਿੰਦੇ ਨੇ ਰਾਜੂ ਬਾਈ ਤੂੰ ਇੰਨੇ ਨੇ ਮਹਿੰਗੇ ਵਿਕਾਉਣੇ ਬੱਕਰੇ, ਉਹ ਕੋਈ ਉਹਨਾਂ ਦੇ ਵਿੱਚ ਵੀ ਖੂਬੀਆਂ ਹੁੰਦੀਆਂ ਨੇ, ਉਹ ਨਸਲ ਹੁੰਦੀ ਹੈ ਯਾਰ।
ਮਹਿੰਗੇ ਹੈਗੇ ਬਾਈ, ਸਾਰਾ ਕੁਝ ਮਹਿੰਗੇ।
ਐਵੇਂ ਐਵੇਂ।
ਇੱਕ ਕਹਿੰਦੇ ਬਾਈ ਤੁਸੀਂ ਕਿਸੇ ਗਰੀਬ ਦਾ ਨਹੀਂ ਵੇਚਦੇ।
ਤੇ ਉੱਥੇ ਤੁਸੀਂ ਮਾਰ ਖਾਂਦੇ ਹੋ, ਉੱਥੇ ਮੈਂ ਤੁਹਾਨੂੰ ਦੱਸਦਾ ਮਾਰ ਕਿਸੇ ਖਾਣੇ।
ਮੈਂ ਜੇ ਵੀ ਬਾਈ ਗਰੀਬ ਦਾ ਹੀ ਵੇਚਦੇ ਹਾਂ ਅਸੀਂ।
ਕੁਛ ਲੋਕ ਤੁਸੀਂ, ਮੈਂ ਤੂੰ ਆਪ ਕਹਿੰਦਾ ਵੀ ਮੈਂ ਸਿੱਧਾ ਬੰਦਾ, ਤੂੰ ਸਿੱਧਾ ਹੀ ਆ ਭਰਾਵਾ, ਮੈਂ ਵੀ ਤੈਨੂੰ ਸਿੱਧਾ ਹੀ ਕਹਿੰਦਾ। ਲੋਕ ਕੀ ਸੀ ਨਾ, ਜਦੋਂ ਮੈਂ ਸ਼ੁਰੂ ਸ਼ੁਰੂ ਚ ਤੁੰਗ ਵਾਲੀ ਮੰਡੀ ਲੱਗਦੀ ਹੁੰਦੀ ਸੀ ਪਿੰਡ ਜੇ ਕੋਲ,
ਹਾਂ, ਕੱਸੀ ਤੇ।
ਮੈਂ ਗਿਆ, ਮੇਰੇ ਨਾਲ ਬੰਦਾ ਗਿਆ। ਅੱਜ ਤੋਂ ਗੱਲ ਦੱਸਦਾ ਤੁਹਾਨੂੰ 6 ਤੋਂ 7 ਸਾਲ ਪਹਿਲਾਂ, 6 ਸਾਲਾਂ ਦੀ।
ਹਾਂਜੀ।
ਮੈਨੂੰ ਉਹਨੂੰ ਗਾਹ ਵਾਲੇ ਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਬੱਕਰੀ ਲੈਣ ਆਇਆ। ਮੈਂ ਜਦੋਂ ਕੋਲੇ ਖੜਾ, ਉੱਥੇ ਆ ਓਏ ਆ ਓਏ ਕਰ ਕਰਾ ਕੇ ਉਹਨਾਂ ਨੇ 52,000 ਰੁਪਇਆ ਬੱਕਰੀ ਦਾ ਲਾਇਆ ਖੜੀ ਦਾ। ਜਿਹੜੀ ਦੀ ਮੇਰੇ ਕੋਲੇ ਭਣਕ ਆਈ ਸੀ ਵੀ 35-36 ਹਜ਼ਾਰ ਦੀ ਬੱਕਰੀ ਮਿਲਦੀ ਹੈ। ਮੈਂ ਕਿਹਾ ਯਾਰ 52 ਲੱਗ ਗਿਆ ਬੱਕਰੀ। ਮੈਂ ਫੇਰ ਪੈਰ ਤਕਰਾਏ ਵੀ ਯਾਰ, ਮੈਂ ਕਿਹਾ 52 ਦੀ ਹੈਗੀ ਆ। ਕਿਉਂਕਿ ਮੈਂ ਤੇਰੇ ਨਾਲ ਦੇ ਨੂੰ ਆਖਾਂ, ਮੈਂ ਕਿਹਾ ਯਾਰ ਪੁੱਛ ਲਾ ਓਏ ਬੱਕਰੀ ਲੰਘਦੀ ਆ। ਕੁਦਰਤੀ ਉਹਦੇ ਮਨ ਚ ਦਇਆ ਆ ਗਈ ਵੀ ਇਹਨੂੰ ਟਾਲ ਕਰਾਂ ਇੱਕ ਵਾਰੀ। ਉਹ ਗੱਲਾਂ ਨਾ ਮੈਂ ਅੱਜ ਸੋਚਦਾ ਹੁਣਾ ਵੀ ਜਿਵੇਂ ਹੁਣ ਤੁਸੀਂ ਕਹਿ ਦਿੰਦੇ ਵੀ ਬੱਕਰੇ ਦਾ ਮੁੱਲ ਲੱਗ ਗਿਆ, ਉਹ ਲੋਕ ਤੁਹਾਨੂੰ ਕਿੱਥੇ ਕਹਿੰਦੇ ਆ, ਆਹ ਖੜੀ ਆ ਬੱਕਰੀ ਖੜੀ, ਤੁਸੀਂ ਮੈਨੂੰ ਚਲੋ ਨਹੀਂ ਜਾਣਦੇ, ਮੈਂ ਕਹੀ ਨਾ ਵੀ ਇਹ ਵੇਚਦਾ ਕਰਦਾ ਕੁਝ ਵੀ ਹੈ। ਹੁਣ ਆਪਾਂ ਨੂੰ ਐਂ ਵੀ ਪਤਾ ਇਹ ਕੀ ਚੀਜ਼ ਹੈ।
ਹਾਂਜੀ, ਪਤਾ ਹੈ, ਪਤਾ ਹੈ।
ਪਤਾ ਨਾ? ਇੱਥੇ 10 ਅੰਨੇ ਹੋਣਗੇ, ਪੰਜ ਨਹੀਂ ਅੰਨੇ, ਪੰਜਾਂ ਨੂੰ ਇਹ ਚੀਜ਼ ਦਾ ਪਤਾ ਇਹ ਕੀ ਚੀਜ਼ ਹੈ। ਹੁਣ ਇਹ ਜੇ 60,000 ਮੰਗੀ ਜਾਂਦਾ, ਤਿੰਨ ਵੀ ਆਉਣਗੇ।
ਆਉਣਗੇ ਜੀ।
ਫਿਰ ਇੱਥੇ ਜੇ ਅਣਜਾਣ ਖੜਿਆ, ਤੂੰ ਇਹ 60 ਮੰਗੀ ਜਾਂਦਾ, ਮੈਂ ਤੇਰੇ ਨਾਲ ਰਲਿਆ, ਇਹ ਰਲਿਆ, ਆਪਾਂ ਤਾਂ 45 ਲਾ ਕੇ ਛੱਡ ਗਏ। ਹੁਣ ਇਹਦੇ ਚੰਗੇ ਚੱਟੇ ਪਾਏ ਆ, ਰੁਪਈਏ ਲਾਉਣ ਵਾਲਾ ਹੈਗਾ, ਇਹ ਆਖੂ ਯਾਰ 45 ਲੱਗ।
ਹਾਂ, ਇਹਨਾਂ ਚ ਆ ਜਾਊਗਾ।
ਮੀਡੀਆ ਤਾਂ ਚਲੋ ਇੱਕ ਆਪਾਂ ਕਹਿ ਦਿੰਦੇ ਸੋਸ਼ਲ ਮੀਡੀਆ, ਆਪਾਂ ਸਾਰੇ ਇੱਕ ਬਲੌਗਰ ਬੰਦੇ ਆ, ਦਿਖਾਵਾ।
ਚੰਗਾ ਜੀ।
ਹੁਣ ਚਾਰ ਭਰਾ ਮੈਨੂੰ ਇੱਥੇ ਕਹੀ ਜਾਂਦੇ ਆ, ਮੈਂ ਤਾਂ ਨਹੀਂ ਮੂੰਹੋਂ ਬੋਲਿਆ, ਮੈਂ ਤਾਂ ਆਪਦਾ ਐਂ ਖੜਾ। ਲੋਕ ਬੋਲਣ ਤੁਹਾਡੇ ਬਾਰੇ, ਸਵਾਦ ਫੇਰ ਆਉਂਦਾ ਵੀ ਲੋਕ ਤੁਹਾਨੂੰ ਜਾਣਨ ਵੀ ਇਹ ਫਲਾਨਾ। ਮੈਂ ਹੁਣ ਇੱਥੇ ਤੜਕੇ ਦਾ ਆਇਆਗਾ, ਮੈਨੂੰ ਇੱਥੇ ਮੇਰੇ 100 ਭਰਾ ਉਹ ਮਿਲੇ ਨੇ ਵੀ ਜਿਨ੍ਹਾਂ ਨੂੰ ਮੈਂ ਜਾਣਦਾ ਵੀ ਨਹੀਂ, ਹੱਥ ਮਿਲਾਇਆ ਦੂਰੋਂ, ਚਾਹ ਪਾਣੀ ਪੁੱਛਿਆ।
ਮਿਲਾਉਂਦੇ ਆ, ਮਿਲਾਉਂਦੇ ਆ।
ਆਹ ਪਿਆਰ ਹੁੰਦਾ ਬਸ, ਆਹ ਚਾਹੀਦਾ ਹੁੰਦਾ।
ਹਾਂਜੀ, ਸਹੀ ਗੱਲ ਹੈ,
ਪੈਸਾ ਬਹੁਤ ਆ, ਪੈਸਾ ਰੰਡੀਆਂ ਕੋਲੋਂ ਬਥੇਰਾ ਜਿੰਨਾ ਆਖੋ।
ਇਹ ਬਈ ਅਸਲੀ ਸੋਸ਼ਲ ਮੀਡੀਆ ਦੀ ਪਾਵਰ ਹੀ ਇਹ ਆ।
ਰਾਜਵੀਰ, ਗੱਲ ਇਹ ਆ ਵੀ ਤੂੰ ਆਪਦੀ ਜਿਹੜੀ ਵੀਡੀਓ ਦੇ ਵਿੱਚ ਲੋਕਾਂ ਨੂੰ ਸਿੱਖਿਆ ਦਿੰਦਾ,
ਬਸ
ਸਹੀ ਗੱਲ,
ਮੈਂ ਇੱਥੇ ਹੁਣ ਆਇਆ ਖੜਾ, ਮੈਂ ਸਿਰਫ ਮੰਡੀ ਮਾਰਾ, ਮਾਨ ਸਾਹਿਬ ਮਾਰਾ ਆ ਗਿਆ।
ਜਿਹੜਾ ਹਰੇਕ ਬੰਦੇ ਨੂੰ ਤੂੰ ਸਮਝਾਉਣਾ ਵੀ ਇਸ ਚੀਜ਼
ਮੰਡੀ
ਸਹੀ ਗੱਲ ਹੈ।
'ਚ।
ਮੰਡੀ ਸਾਰਾ ਆਪਣਾ ਕੰਮ ਆ ਨਾ ਮੰਡੀ, ਮੈਂ ਸਿਰਫ ਮੰਡੀ ਮਾਰਾ ਆ ਗਿਆ। ਮਾਨ।